ਬਾਈ ਨੂੰ ਉਹ
ਕਹਿੰਦਾ ਸ਼ੂਟ ਹੋ ਰਿਹਾ।
ਸਾਡੀ ਅੱਜ ਰਿਸ਼ੀਕੇਸ਼ 'ਚ ਫਿਲਮ ਦੀ ਸ਼ੂਟਿੰਗ ਆ। ਫਿਲਮ ਦਾ ਨਾਂ ਤਾਂ ਅਨਾਉਂਸ ਕਰ ਦਿਓ, ਕੀ ਆ ਮਾੜਾ ਜਿਹਾ?
ਵੇਲੀ ਏਸੀ ਟੈਨਸ਼ਨ ਲੋਕਾਂ ਨੂੰ ਜੀ।
ਓਕੇ ਜੀ।
ਕੀ ਕਹਿੰਦਾ? ਹਾਂ,
ਬਾਕੀ ਦੇਖੋ,
ਹਵੇਲੀ ਚੈੱਕ ਕਰੋ, ਇੱਥੇ ਸ਼ੂਟ ਹੋਊਗਾ।
ਆਨੰਦ ਭਵਨ ਐਂਡ ਸਿੱਧੀ ਭਵਨ 1976 ਦਾ ਬਣਿਆ ਹੋਇਆ ਵੀ ਦੇਖੋ।
ਬਹੁਤ ਸੋਹਣੀ ਚੀਜ਼ ਬਣੀ ਆ, ਪਰ ਬਹੁਤ ਬਹੁਤ ਪੁਰਾਣੀ ਵੀ ਆ। ਚੈੱਕ ਕਰ ਸਕਦੇ ਹੋ ਤੁਸੀਂ ਇਹ ਆਨੰਦ ਭਵਨ ਐਂਡ ਸਿੱਧੀ ਭਵਨ।
ਦੇਖ ਯਾਰ, ਇਹਨਾਂ ਚ ਉਹ ਰਹੇ, ਇਹਨਾਂ ਦੇ ਵਿੱਚ ਉਹ 1976 ਦੇ ਵਿੱਚ ਇੱਥੇ ਉਹ ਗੋਰੇ ਜਿਹੜੇ ਸੀਗੇ ਇਹਨਾਂ ਚੋਂ ਰਹਿੰਦੇ ਸੀਗੇ, ਮੈਡੀਟੇਸ਼ਨ ਕਰਦੇ ਸੀਗੇ। ਬਹੁਤ ਘੈਂਟ ਜਗ੍ਹਾ ਹੈ ਇਹ। ਇਹ ਜਗ੍ਹਾ ਦੇ ਅੰਦਰ ਬੈਠ ਕੇ ਤੁਹਾਨੂੰ ਮਹਿਸੂਸ ਹੁੰਦਾ ਕਿ ਵਾਕਈ ਇਹ ਜਗ੍ਹਾ ਮੈਡੀਟੇਸ਼ਨ ਵਾਲੀ ਹੈ।
ਰੂਮ ਬਹੁਤ ਇਹਦੇ ਵਿੱਚ।
ਬਹੁਤ ਘੈਂਟ ਜਗ੍ਹਾ ਹੈ। ਬਾਕੀ ਮੈਨੂੰ ਲੱਗਦਾ ਬਾਈ ਬੋਰ ਹੋ ਗਿਆ। ਬੋਰ ਤਾਂ ਨਹੀਂ ਹੋ ਰਹੇ ਤੁਸੀਂ ਜਵਾਕੋ?
ਨਹੀਂ ਨਹੀਂ, ਇੰਜੋਏ ਕਰੀਏ ਜਾਂਦੇ।
ਰੋਡ ਤਾਂ ਇੱਥੇ ਪੁਰਾਣੇ
ਜਦੋਂ ਇਹ ਆਈ ਸੀ 1976 ਦੀ ਗੱਲ ਹੈ, 1976 ਕਿੰਨਾ ਕੁ ਪੁਰਾਣਾ, 25-30 ਸਾਲ ਪਿੱਛੇ ਚਲੇ ਜਾਈਏ।
ਹਾਂ ਹਾਂ ਜੀ, ਹਾਂ।
ਹਾਂ ਹਾਂ, ਤਾਂ ਉਦੋਂ ਫੋਰਨਰ ਸੀ ਜਿਹੜੇ ਉਹ ਸਾਰੇ ਇੱਥੇ ਆਉਂਦੇ ਸੀ, ਗਾਉਣ ਵੀ ਆਉਂਦੇ ਸੀਗੇ, ਰਹਿੰਦੇ ਸੀ, ਧਿਆਨ ਕਰਦੇ ਸੀ ਇੱਥੇ।
ਇਹ ਬਾਬੂ ਜੀ ਬਣ ਗਿਆ।
ਹਾਂ, ਤੂੰ ਦੇਖ ਆ ਇਮਾਰਤਾਂ ਸਾਰੀਆਂ ਉਹਨਾਂ ਦੀਆਂ ਬਣਾਈਆਂ ਵੀ ਨੇ।
ਕੁਛ ਨਹੀਂ ਆਇਆ ਤਾਂ
ਦੇਖ ਕਿੱਡੀਆਂ ਘੈਂਟ ਆ ਯਾਰ। ਹੈ ਆਹ ਦੇਖ ਇੱਧਰ ਆਂਡੇ ਜਿਹੇ ਬਣੇ ਆ।
ਇਹਨੂੰ ਕਹਿੰਦੇ ਪੇਂਟ ਦੀ ਲੋੜ ਆ ਵੀ ਕੁਛ ਨਹੀਂ ਹੈ ਖਰਾਬੀ।
ਇਹਨਾਂ ਦੇ ਅੰਦਰ ਆ ਕੇ ਫਿਰ ਉਹ ਬੈਠਦੇ ਆ। ਹੁਣ ਵੀ ਬਹੁਤ ਸਾਰੇ ਲੋਕ ਆਉਂਦੇ ਆ ਜਿਹੜੇ ਇਹਨਾਂ 'ਚ ਪੇਂਟਿੰਗ ਬਣਾ ਕੇ ਗਏ ਨੇ ਜਿਹੜੇ, ਉਹ ਜਿਵੇਂ ਬਣੀਆਂ ਹੋਈਆਂ।
पहली बार मैं और रमेश आए थे हम लोग यहाँ तो।
ਇਹ ਪੇਂਟਿੰਗ ਆਂਦੇ ਲੋਕ ਇੱਥੇ ਬਣਾਉਂਦੇ ਆ, ਪੁਰਾਣੀਆਂ ਵੀ ਬਣੀਆਂ ਹੋਈਆਂ, ਕੁਝ ਨਵੀਆਂ ਵੀ ਬਣਾ ਜਾਂਦੇ ਆ। ਪੁਰਾਣੀਆਂ ਇਮਾਰਤਾਂ ਨੇ ਇੱਥੇ ਬਹੁਤ ਜ਼ਿਆਦਾ। ਬੀਟਲ ਆਸ਼ਰਮ
ਇੱਥੇ ਸ਼ੇਰ ਚੀਤੇ ਵੀ ਕਈ ਵਾਰ ਦੇਖੇ ਜਾਂਦੇ ਆ।
ਉਹ ਉੱਤੇ ਚੜੇ ਫਿਰਦੇ ਆ। ਆਜੋ ਫਿਰ ਚੱਲ ਵੜਦੇ ਆ। ਚੱਲਣਾ ਉੱਪਰ।
Let's go.
जंगल सफारी करने आए हैं हम, यहाँ पर जंगल सफारी करने आए हैं। सनी, आपको कैसा लगा यहाँ पर आकर? कौन सी काट दो वो वाली जंगल वाली, जंगल में देते ना।
ਹੁਣ ਅਸੀਂ ਚੱਲਾਂਗੇ ਇਹਦੇ ਉੱਪਰ, ਉੱਪਰ ਲਾਸਟ ਫਲੋਰ ਤੇ ਦੇਖਾਂਗੇ।
ऊपर जा रहे हैं हम, ऊपर देखते हैं गोरा माल।
ਉੱਪਰ ਜਾ ਕੇ ਫਿਰ ਤੁਹਾਨੂੰ ਉੱਪਰ ਦਾ, ਹਾਂ, ਉਹਨਾਂ ਗੋਰੇ ਮਾਲ ਵੀ ਦਿਖਾ ਦਾਂਗੇ। ਚਲੋ ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਉੱਪਰ ਜਾ ਕੇ ਇਹਦਾ ਵਿਊ ਦਿਖਾਉਂਦੇ ਆ ਕਿੱਦਾਂ ਦਾ। ਮੈਂ ਤਾਂ ਚੱਲਿਆ ਨਹੀਂ ਜਾ ਰਿਹਾ। I have injured ਆ ਮੈਂ ਥੋੜਾ। ਦੇਖੋ ਅੰਦਰ ਦਾ ਵਿਊ।
This is my painting. This is my painting.
This is my painting of hand made. ਕਈ ਭੂਲ ਭੁਲਈਏ ਜਿਹਦੇ ਰਾਸਤੇ ਆਏ, ਕਦੇ ਇੱਧਰ ਨੂੰ ਵੜ ਜਾਓ, ਕਦੇ ਉੱਧਰ ਨੂੰ। I think ਕਮਰੇ ਜਿਹੇ ਬਣੇ ਹੋਏ ਨੇ। ਪਤਲੀ ਜਿਹੀ ਗਲੀ ਆ ਮੰਜ਼ਿਲਗਾ ਵਾਲੀ। ਭੂਲ ਭੁਲਈਆ ਜਿਹਨੇ ਫਿਲਮ ਦੇਖੀ ਐ, ਇਦਾਂ ਦੀ ਕੋਠੀ ਹੁੰਦੀ ਉਸ 'ਚ। ਇੱਥੇ ਘੁੰਮੀ ਜਾਂਦੇ ਆ ਕਮਰਿਆਂ 'ਚ, ਪਤਾ ਲੱਗਦਾ ਨਹੀਂ ਇਹਨਾਂ ਨੂੰ।
ਬੰਗਲੇ ਐ ਨਾ।
यहाँ से किधर से भी देखो, दूसरे रास्ते से जाता है।
ਚੈੱਕ ਕਰੋ, ਕਹਿੰਦੇ ਮੈਂ
और इधर थोड़ी और इधर जाती पड़ी है।
ਕਿੱਥੇ ਆ?
ਆ ਹਨੇਰੇ 'ਚ ਵੜ ਗਏ ਆ।
ਉਹ ਥੱਲੇ ਦੇ ਅੰਦਰ ਕੌਣ ਗਿਆ ਆ? ਨਹੀਂ ਪਾਣੀ ਚੱਲ ਮੈਂ।
ये सीढ़ी है, ये सीढ़ी, इंग्लिश में इसको सीढ़ी बोलते हैं। इधर से भी है सीढ़ी।
ਆਏ ਉੱਪਰ ਆ ਗਏ।
सर, इधर से भी आया हो, इधर से भी सीढ़ी है।
Be happy or just be.
ਮਿਲ ਗਏ ਬੜੀ ਮੁਸ਼ਕਲ ਨਾਲ। ਠੀਕ ਹੈ, ਠੀਕ ਹੈ, ਮੈਂ ਤੈਨੂੰ ਫੋਨ ਕਰ ਦੂੰਗਾ। ਪਵਨ ਦਾ ਫੋਨ ਆ ਗਿਆ ਸੀ ਦੋਸਤੋ।
ਅੱਛਾ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਹੋਰ ਉੱਪਰ ਜਾਣ ਵਾਲੀਆਂ।
ਠੀਕ ਹੈ, ਠੀਕ ਹੈ। ਟੌਪ ਤੇ ਜਾ ਕੇ ਇਹਦਾ ਉਹ ਵਾਈਡ ਐਂਗਲ ਕਰਦੇ ਆ ਓਪਨ, ਆਇਓ। ਰਹੱਸਮਈ ਰਸਤਿਆਂ ਦੀਆਂ। ਵਾਹ ਜੀ ਵਾਹ, ਇੱਧਰ ਦੇਖੋ ਬਾਬਾ ਜੀ, ਇੱਥੇ ਲਿਆ ਗਿਆ ਟ੍ਰੇਨ ਤੋਂ ਜਨਤਾ ਬਹੁਤ ਕੀੜੇ ਕੱਢਦੀ ਹੈ। ਉਹ ਹੋ, ਇਧਰ ਵੀ ਉੱਪਰ।
यहाँ से ही ऊपर है।
ਜਾਨ ਸੇ
ਆ ਵੇਖੋ ਤੁਸੀਂ, ਹੈਂਡਮੇਡ ਪੇਂਟਿੰਗ ਕੀਤੀ ਹੋਈ ਆ ਮੁੰਡਿਆਂ ਦੀ ਜਿਹੜੇ ਇੱਥੇ ਆ ਕੇ ਗਏ ਆ। ਇੱਥੋਂ ਵਿਊ ਬਹੁਤ ਸੋਹਣਾ ਆ ਰਿਹਾ, ਤੁਹਾਨੂੰ ਵਿਊ ਦਿਖਾ ਦਿੰਨੇ ਆ। ਅਸੀਂ ਆ ਰੱਖਤੇ ਆਪਣੇ ਹੈਂਡਲ ਪੈਂਡਲ ਜੇ ਜੋ ਵੀ ਲਿਆਂਦੇ ਨਾਲ ਆਦੇ ਆ ਰੱਖੇ ਸਾਡੇ ਹੈਲਮਟ। ਬਾਕੀ ਆ ਖੜੇ ਨੇ ਸਾਡੇ ਸਟਾਰ, ਕਹਿੰਦੇ ਕੋ ਆਂਦੇ ਪੰਜਾਬੀ ਐਕਟਰ। ਬਾਕੀ ਆ ਬਾਬਿਆਂ ਜੀ ਦੀ ਫੋਟੋ ਬਣੀ ਆ, ਲਿਖਿਆ ਕੀ ਹੈ ਤੇ
ਛਿਪੜੇ, ਉਹ ਛਿਪੜੇ, ਛਿਪੜੇ ਫੋਟੋ ਦਿਖਾ ਇੱਧਰ।
ਵਿਊ ਦੇਖੋ ਤੁਸੀਂ ਵਿਊ,
ਛਿਪੜੀ ਫੋਟੋ ਦੇਖ ਕਿੰਨੀ ਯਾਰ।
ਬਹੁਤ ਪੁਰਾਣੀ ਫੋਟੋ ਬਣਾਈ ਹੋਈ ਆ ਇਹ।
ਆ ਵਿਊ ਆ। ਬਾਕੀ ਤੁਹਾਨੂੰ ਸਿਟੀ ਵੀ ਦਿਖਾ ਦਿੰਨੇ ਆ, ਥੋੜਾ ਜਿਹਾ ਜ਼ੂਮ ਕਰਨਾ ਪੈਣਾ।
एंड भाई
ਬਹੁਤ ਸੋਹਣੀ ਸਿਟੀ ਆ ਸਾਹਮਣੇ ਰਿਸ਼ੀਕੇਸ਼। ਤੁਹਾਨੂੰ ਮੈਂ ਥੋੜਾ ਜਿਹਾ ਜ਼ੂਮ ਕਰਦਾ, I think ਤੁਹਾਨੂੰ ਸਿਟੀ ਦਿਖਦੀ ਹੋਣੀ ਆ। ਬਹੁਤ ਸੋਹਣੀ ਸਿਟੀ ਬਣੀ ਹੋਈ ਆ ਆਪਣੇ। ਆ ਦੇਖੋ, ਬਾਕੀ ਇੱਧਰ ਘੁੰਮਦੇ ਫਿਰਦੇ ਆ। ਹਾਂ,
हेलमेट उठा लूंगा, ऊपर चलेंगे।
ਥੋੜਾ ਮਿਹਨਤੀ ਬੰਦਾ ਹੈਲਮਟ ਹੁਣ ਜ਼ਿਆਦਾ ਚੱਕਦਾ, ਥੋੜਾ ਕੈਰੀ ਕਰਦਾ ਚੀਜ਼ਾਂ। ਆ ਉੱਤੇ ਹੋਰ ਸੀੜੀਆਂ ਜਾ ਰਹੀ, ਉੱਤੇ ਦੇਖਣ ਨੂੰ ਬਹੁਤ ਕੁਝ ਆ।
रोमांटिक रोमांटिक क्या बोलते हैं उसको?
ਸਸਪੈਂਸ ਵਾਲਾ ਏਰੀਆ ਥੋੜਾ ਜਿਹਾ, ਥੋੜਾ ਸਸਪੈਂਸ ਆ ਇਹ ਚ ਥੋੜਾ ਜਿਹਾ। ਮੈਂ ਲੱਤ ਕੋਲੋਂ ਕੰਡਮ ਆ, I think ਮੇਰਾ ਗੋਡਾ ਇੰਜਰਡ ਆ।
हेलमेट ले लो, हेलमेट 500 रुपीज।
ਇਹ ਆਪਦੀ ਆਪਦੀ ਪਤਾ ਨਹੀਂ ਕਿਹੜੀ ਬਲੌਗਰ ਬਣਾਈ ਜਾਂਦੇ ਆ। ਇਹਨਾਂ ਦਾ
ਰੋਲਿਆ ਪਿਆ।
ਬਲੌਗਾਂ ਦਾ ਨਹੀਂ ਪਤਾ। ਆ ਗਿਆ ਹੈਲਮਟ ਲਿਆਂਦੇ ਨੇ ਸਾਰੇ।
ਮੇਰਾ ਉੱਤੇ ਪਿਆ ਥੱਲੇ।
ਕਿੰਨੇ ਆ?
ਇਹ ਬੜੀਆਂ ਨਿੱਕੀਆਂ ਨਿੱਕੀਆਂ।